ਤੀਆਂ ਦਾ ਤਿਉਹਾਰ ਭਾਰਤ ਵਿੱਚ ਸੈਂਕੜੇ ਸਾਲਾਂ ਤੋਂ ਮਨਾਇਆ ਜਾਂਦਾ ਆ ਰਿਹਾ ਹੈ ਅਤੇ ਇਹ ਤਿਉਹਾਰ ਮੌਨਸੂਨ ਦੀ ਸ਼ੁਰੂਆਤ ਅਤੇ ਸਾਵਣ ਦੇ ਮਹੀਨੇ ਭਾਰਤ ਵਿੱਚ ਮਨਾਇਆ ਜਾਂਦਾ ਹੈ, ਜਿਸ ਦੇ ਤਹਿਤ ਤੀਆਂ ਦਾ ਤਿਉਹਾਰ ਵਿਰਾਸਤੀ ਸ਼ਹਿਰ ਨਾਭਾ ਵਿਖੇ ਵੀ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਅਤੇ ਅੱਜ ਇਸ ਤਿਉਹਾਰ ਦਾ ਉਦਘਾਟਨ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕੀਤਾ ਅਤੇ ਸੱਭਿਆਚਾਰਕ ਗੀਤ ਗਾ ਕੇ ਵੱਖਰੀ ਮਿਸਾਲ ਪੈਦਾ ਕੀਤੀ।
ਬਿਲਕੁਲ ਜੀ, ਅੱਜ ਤੀਆਂ ਦਾ ਤਿਉਹਾਰ Nabha ਦੀ Nabha ਦਾ ਦਿਲ ਕਹੇ ਜਾਣ ਵਾਲੀ ਪਾਰਕ ਮਹਾਰਾਜਾ ਹੀਰਾ ਸਿੰਘ ਪਾਰਕ ਦੇ ਵਿੱਚ ਅੱਜ ਤੋਂ ਆਰੰਭ ਹੋਇਆ ਜੀ, ਔਰ ਮੈਂ ਵਿਸ਼ੇਸ਼ ਤੌਰ ਤੇ ਇੱਥੇ ਸ਼ਾਮਲ ਹੋਇਆ। ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਨੌਜਵਾਨ ਬੱਚੇ, ਬਜ਼ੁਰਗ ਸਾਰੇ ਜਿਹੜੇ ਆ ਜੀ ਇਹਦੇ ਇੱਥੇ ਪੂਰਾ ਇੰਜੋਏ ਕਰ ਰਹੇ ਆ। ਸਟਾਲ ਲੱਗੇ ਹੋਏ ਨੇ ਅਲੱਗ-ਅਲੱਗ, ਪੀਂਘ ਤੁਸੀਂ ਦੇਖ ਰਹੇ ਹੋ, ਪੀਂਘਾਂ ਝੂਟੀਆਂ ਜਾ ਰਹੀਆਂ ਨੇ। ਆਹ ਪਿੱਪਲ ਹੈ ਜੀ, ਪਿੱਪਲ ਦੇ ਪੀਂਘ ਝੂਟੀ ਜਾ ਰਹੀ ਆ। ਉਹ ਪੁਰਾਣਾ ਸਾਡਾ ਸੱਭਿਆਚਾਰ, ਸੱਭਿਆਚਾਰ ਦਾ ਮਤਲਬ ਸਾਡਾ ਸੁਭਾਅ ਕਿਵੇਂ ਦਾ, ਸਾਡਾ ਖਾਣ ਪੀਣ ਕਿਵੇਂ ਦਾ, ਸਾਡੇ ਰੀਤੀ ਰਿਵਾਜ ਕਿਵੇਂ ਦੇ ਆ, ਉਹਨੂੰ ਸੱਭਿਆਚਾਰ ਕਹਿੰਦੇ। ਉਹ ਸੱਭਿਆਚਾਰ ਦੇ ਵਿੱਚ ਤੀਆਂ ਦਾ ਬਹੁਤ ਵੱਡਾ ਮਹੱਤਵ ਆ। ਜਦੋਂ ਸਾਡੀਆਂ ਜਿਹੜੀਆਂ ਭੈਣਾਂ ਆਪਣੇ ਸਹੁਰੇ ਘਰ ਚਲੇ ਜਾਂਦੀਆਂ ਨੇ, ਫਿਰ ਉਹਨਾਂ ਦਾ ਹੀਲਾ ਵਸੀਲਾ ਨਹੀਂ ਹੁੰਦਾ ਵਾਪਸ ਆਉਣ ਦਾ, ਕੰਮ 'ਚ ਬਿਜੀ ਹੋ ਜਾਂਦੇ ਨੇ, ਤਾਂ ਤੀਆਂ ਦਾ ਤਿਉਹਾਰ ਇੱਕ ਬਹਾਨਾ ਕਿ ਉਹ ਵਾਪਸ ਆ ਕੇ ਆਪਣੇ ਮਾਂ-ਬਾਪ ਦੇ ਘਰੇ, ਆਪਣੇ ਪੇਕੀ ਆ ਕੇ ਆਪਣੀਆਂ ਪੁਰਾਣੀਆਂ ਸਹੇਲੀਆਂ ਨੂੰ ਮਿਲਦੇ ਆ। ਉੱਥੇ ਹੱਸਣ ਖੇਡਣ ਹੁੰਦਾ, ਦੁੱਖ ਸੁੱਖ ਵੰਡਾਏ ਜਾਂਦੇ ਆ, ਇੱਕ ਦੂਜੇ ਨਾਲ ਗੱਲਾਂ ਕੀਤੀਆਂ ਜਾਂਦੀਆਂ, ਭਾਈ ਤੇਰੀ ਜ਼ਿੰਦਗੀ ਕਿਵੇਂ ਚੱਲਦੀ ਹੈ, ਤੇਰੀ ਜ਼ਿੰਦਗੀ। ਇਹ ਖੂਬਸੂਰਤੀ ਆ ਸਾਡੇ ਸੱਭਿਆਚਾਰ ਦੀ। ਸੋ ਪੰਜਾਬੀ ਸੱਭਿਆਚਾਰ ਦੇ ਵਿੱਚ ਤੀਆਂ ਦੀ ਬਹੁਤ ਵੱਡੀ ਮਹੱਤਤਾ, ਔਰ ਜਿੱਥੇ ਵੀ ਪੰਜਾਬੀ ਗਏ ਨੇ ਦੁਨੀਆ ਭਰ ਦੇ ਵਿੱਚ, ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਹਰੇਕ ਜਗ੍ਹਾ ਤੀਆਂ ਦੇ ਮੇਲੇ ਲੱਗਦੇ ਨੇ ਬਾਹਰ। ਸੋ ਅੱਜ ਤੀਆਂ ਦੇ ਤਿਉਹਾਰ ਤੇ ਮੈਂ ਇੱਥੇ ਪਹੁੰਚਿਆ ਤੇ ਮੈਂ ਜਿੰਨੀ ਇੱਥੇ ਕਮੇਟੀ ਆ ਬੜੀ ਜਿਹੜੀ ਨਿਰਸਵਾਰਥ ਹੋ ਕੇ ਸੇਵਾ ਕਰ ਰਹੀ ਆ, ਮੈਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਨਮਾਨ ਕੀਤਾ ਇੱਥੇ, ਔਰ ਮੈਂ ਸਾਰੀਆਂ ਮੇਰੀਆਂ ਮਾਤਾਵਾਂ ਭੈਣਾਂ ਨੂੰ ਮੈਂ ਵਧਾਈ ਦਿੰਦਾ ਅੱਜ ਦੇ ਤੀਆਂ ਦੇ ਇਸ ਤਿਉਹਾਰ ਦੀ। ਪ੍ਰਮਾਤਮਾ ਸਾਡੇ ਨਾਭੇ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ ਤੇ ਆਈਂ ਅਸੀਂ ਤੀਆਂ ਮਨਾਉਂਦੇ ਰਹੀਏ।
ਤੀਆਂ ਦਾ ਜਿਹੜਾ ਤਿਉਹਾਰ ਆ ਲੋਪ ਹੁੰਦਾ ਜਾ ਰਿਹਾ, ਕੀ ਕਾਰਨ ਆ, ਕੀ ਮੰਨਦੇ?
ਇਹਦਾ ਕਾਰਨ ਇਹ ਆ, ਜਿਹੜੀ ਲਾਈਫ ਐਡਵਾਂਸ ਹੋ ਗਈ, I T ਯੁੱਗ ਆ ਗਿਆ, ਅਸੀਂ WhatsApp ਤੇ ਬਿਜ਼ੀ ਹੋ ਗਏ, ਅਸੀਂ Facebook ਤੇ ਬਿਜ਼ੀ ਹੋ ਗਏ, ਅਸੀਂ ਸਾਡੇ ਕੋਲੇ ਟਾਈਮ ਨਹੀਂ ਰਿਹਾ, ਔਰ ਅਸੀਂ ਮਾਂ-ਬਾਪ ਦੇ ਨਾਲ ਕਮਿਊਨੀਕੇਸ਼ਨ ਖਤਮ ਹੋ ਗਿਆ। ਅਸੀਂ ਕਈ ਕਈ ਘੰਟਿਆਂ ਬੱਧੀ Facebook, WhatsApp ਤੇ ਟਾਈਮ ਜਿਹੜਾ ਇਸਤੇਮਾਲ ਕਰਦੇ ਹਾਂ, ਮਾਂ-ਬਾਪ ਨਾਲ ਗੱਲਬਾਤ ਨਹੀਂ ਕਰਦੇ, ਦੋਸਤ ਮਿੱਤਰ ਘੱਟ ਗਏ। Facebook ਤੇ ਪੰਜ ਹਜ਼ਾਰ ਫਰੈਂਡ ਨੇ ਤੇ ਘਰ ਦੇ ਵਿੱਚ ਬੋਲਚਾਲ ਬੰਦ ਆ। ਇਹ ਇਹ ਸਾਡੇ ਸੱਭਿਆਚਾਰ ਦੇ ਵਿੱਚ ਘੁਸਪੈਠ ਹੋ ਗਈ, I T cell ਆ ਗਿਆ ਉਹਦੇ ਕਰਕੇ। ਪਰ ਫਿਰ ਵੀ ਪੰਜਾਬੀ ਜਿਹੜੇ ਨੇ ਜਿਸ ਸੁਭਾਅ ਲਈ ਜਾਣੇ ਜਾਂਦੇ ਆ, ਪੰਜਾਬੀ ਫਿਰ ਵੀ ਇੱਕ ਕੋਸ਼ਿਸ਼ ਕਰਦੇ ਆ, ਜਿਵੇਂ ਆਹ ਕੋਸ਼ਿਸ਼ ਹੋ ਰਹੀ ਆ, ਹਫ਼ਤਾ ਦਸ ਦਿਨ ਦਾ ਮੇਲਾ ਚੱਲੂਗਾ ਔਰ ਆਉਣਗੇ, ਹਰ ਰੋਜ਼ ਆਉਣਗੀਆਂ ਸਾਡੀਆਂ ਭੈਣਾਂ ਤੇ ਬੋਲੀਆਂ ਪਾਈਆਂ ਜਾਣਗੀਆਂ, ਪੀਂਘਾਂ ਝੂਟੀਆਂ ਜਾਣਗੀਆਂ, ਤੇ ਇਹ ਇੱਕ ਬਹੁਤ ਵੱਡੀ ਕੋਸ਼ਿਸ਼ ਹੈ ਆਪਣੇ ਸੱਭਿਆਚਾਰ ਨੂੰ, ਆਪਣੇ ਰੀਤੀ ਰਿਵਾਜਾਂ ਨੂੰ ਜਿਉਂਦੇ ਰੱਖਣ ਦੀ, ਤੇ ਇਸ ਲਈ ਮੈਂ ਵਧਾਈ ਦਿੰਦਾ ਨਾਭੇ ਵਾਲਿਆਂ ਨੂੰ।
ਤੁਸੀਂ ਮੰਨਦੇ ਵੀ ਸਰਕਾਰਾਂ ਨੂੰ ਵੀ ਉਦਮ ਕਰਨਾ ਚਾਹੀਦਾ?
ਬਿਲਕੁਲ ਉਦਮ ਕਰਨਾ ਚਾਹੀਦਾ, ਸਰਕਾਰਾਂ ਦੀ ਜ਼ਿੰਮੇਵਾਰੀ ਹੈ ਸੱਭਿਆਚਾਰ ਨੂੰ ਸੰਭਾਲ ਕੇ ਰੱਖਣਾ, ਸੱਭਿਆਚਾਰ ਦੀ ਬਾਤ ਪਾਉਣੀ, ਸੱਭਿਆਚਾਰ ਦਾ ਜਿਹੜਾ ਜਿਹੜਾ ਅਸਲੀ ਸਟਰਕਚਰ ਹੈ ਉਹਨੂੰ ਬੜੀ ਸੰਜੀਦਗੀ ਦੇ ਨਾਲ ਮੇਨਟੇਨ ਕਰਕੇ ਰੱਖਣਾ ਸਰਕਾਰ ਦੀ ਜ਼ਿੰਮੇਵਾਰੀ। ਔਰ ਅਸੀਂ ਸਾਡੇ ਮੈਡਮ ਜਿਹੜੇ ਗਗਨ ਦੀ ਗਗਨ ਅਨਮੋਲ ਮਾਨ ਜੀ ਸਾਡੇ ਕੈਬਨਿਟ ਮਿਨਿਸਟਰ ਨੇ, ਉਹਨਾਂ ਕੋਲੇ ਮਹਿਕਮਾ, ਤੇ ਮੈਂ ਮਿਲਿਆ ਵੀ ਸੀ ਉਹਨਾਂ ਨੂੰ, ਕਹਿੰਦੇ ਜੀ ਬਹੁਤ ਅੱਛਾ ਪਲਾਨ ਕਰ ਰਹੇ ਹਾਂ। ਪਰਮਾਤਮਾ ਕਰੇ ਜਿਵੇਂ ਜਿਵੇਂ ਅੱਗੇ ਦਿਨ ਬੀਤਦੇ ਜਾਣਗੇ ਤਾਂ ਪੰਜਾਬੀ ਸੱਭਿਆਚਾਰ ਦੀ ਗੱਲ ਜਿਹੜੀ ਹੈ ਤੁਹਾਨੂੰ ਵਾਕਿਆ ਮਹਿਸੂਸ ਹੋਏਗੀ ਕਿ ਕੁਛ ਨਾ ਕੁਛ ਆਮ ਆਦਮੀ ਪਾਰਟੀ ਕਰ ਰਹੀ ਹੈ।
ਅ, ਤੀ-
ਫੋਕ ਹੈ ਜਿਹੜਾ ਲਹਿੰਦੇ ਤੇ ਚੜ੍ਹਦੇ ਪੰਜਾਬ 'ਚ ਗਾਇਆ ਜਾਂਦਾ, ਜਾਣੀ ਕਿ ਇੱਥੇ ਵੀ ਤੇ ਪਾਕਿਸਤਾਨ, ਦੁਨੀਆ ਜਿੱਥੇ ਪੰਜਾਬੀ ਰਹਿੰਦਾ ਉੱਥੇ ਗਾਇਆ ਜਾਂਦਾ।
ਹੂੰ।
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਚੱਲ ਵਿਆਹ ਕਰਵਾਈਏ ਵੇ, ਚੱਲ ਵਿਆਹ ਕਰਵਾਈਏ ਵੇ ਰਾਂਝਣਾ, ਮੈਂ ਕਾਲਾ ਤੂੰ ਗੋਰੀ ਗੋਰੀ ਵੇ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਇੱਕ ਮੈਂ ਗੀਤ ਵੀ ਗਾਇਆ ਸੀ ਆਪਣੀ ਐਲਬਮ ਦੇ ਵਿੱਚ, ਮੈਨੂੰ ਯਾਦ ਆ ਗਿਆ। ਪੱਤਣਾ ਤੋਂ ਅੱਜ ਪਾਰ ਖਲੋਈਆਂ, ਅੱਖੀਆਂ ਨੇ ਅੱਜ ਭਰ ਭਰ ਰੋਈਆਂ। ਪੱਤਣਾ ਤੋਂ ਅੱਜ ਪਾਰ ਖਲੋਈਆਂ, ਅੱਖੀਆਂ ਨੇ ਅੱਜ ਭਰ ਭਰ ਰੋਈਆਂ। ਇੱਕ ਦੀਦ ਬਾਝੋਂ ਤਿਰਹਾਈਆਂ ਹਾਏ, ਪਰਦੇਸੀ ਕੁੰਜਾਂ ਦੇਸ਼ ਤੇਰੇ ਤੋਂ ਉੱਤਰ ਬਾਬਲਾ ਆਈਆਂ ਹਾਏ, ਪਰਦੇਸੀ ਕੁੰਜਾਂ ਦੇਸ਼ ਤੇਰੇ ਤੋਂ ਉੱਤਰ ਬਾਬਲਾ ਆਈਆਂ। ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ, ਡਾਢਾ ਮੋਹ ਵੀਰਾਂ ਦਾ ਆਵੇ, ਆਵੇ ਭਾਬੋ ਯਾਦ ਪਿਆਰੀ। ਰੰਗਲਾ ਵੇੜਾ ਕਦੇ ਨੀ ਭੁੱਲਦਾ, ਜਿੱਥੇ ਕੀਤੀ ਸੀ ਸਰਦਾਰੀ। ਐਸੀਆਂ ਵਿੱਥਾਂ ਪਈਆਂ ਰੱਬਾ, ਐਸੀਆਂ ਵਿੱਥਾਂ ਪਈਆਂ ਰੱਬਾ, ਫੇਰ ਨਾ ਕਦੇ ਮਿਲਾਈਆਂ ਹਾਏ, ਪਰਦੇਸੀ ਕੁਝਾਂ ਦੇਸ਼ ਤੇਰੇ ਤੋਂ ਉੱਤਰ ਬਾਬਲਾ ਆਈਆਂ ਹਾਏ, ਪਰਦੇਸੀ ਕੁੰਜਾਂ ਦੇਸ਼ ਤੇਰੇ ਤੋਂ ਉੱਤਰ ਬਾਬਲਾ ਆਈਆਂ। ਵੇ ਧੀਆਂ ਧਿਆਣੀਆਂ ਦਾ ਤਿਉਹਾਰ, ਤੀਆਂ ਦਾ ਤਿਉਹਾਰ ਸਾਡੇ ਸੱਭਿਆਚਾਰ ਦਾ ਅਹਿਮ ਹਿੱਸਾ, ਇਹਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਵਧੀਆ ਲੱਗ ਰਿਹਾ, ਮੌਸਮ ਵੀ ਪਲੇਜ਼ੈਂਟ ਹੈ, ਬੱਚੇ ਪੂਰਾ ਇੰਜੋਏ ਕਰ ਰਹੇ ਆ। ਫਸਟ ਡੇ ਹੀ ਬੱਚੇ ਕਹਿੰਦੇ ਮਮਾ ਲੈ ਕੇ ਚਲੋ, ਤਾਂ ਅਸੀਂ ਇਸ ਪ੍ਰੈਜ਼ੈਂਟ ਹੈਗੇ ਅੱਜ।
ਅਲੋਪ ਕਿਉਂ ਹੋ ਰਿਹਾ, ਕੀ ਕਾਰਨ ਹੈਗਾ ਤੀਆਂ ਦਾ ਜਿਹੜਾ ਹੈਗਾ ਤਿਉਹਾਰ?
ਹਾਂਜੀ ਹਾਂ, ਬਿਲਕੁਲ, ਬੱਚੇ ਥੋੜੇ ਜਿਹੇ ਮਤਲਬ ਕਿ ਇੱਦਾਂ ਚੀਜ਼ਾਂ ਤੋਂ ਅਵੇਅਰ ਨਹੀਂ ਹੈ, ਤਾਂ ਹੀ ਮੈਂ ਇਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸਣ ਲਈ ਵੀ ਆਪਣਾ ਜਿਹੜਾ ਕਲਚਰ ਹੈਗਾ, ਠੀਕ ਹੈ ਨਾ, ਉਹਨਾਂ ਤੋਂ ਜਾਣੂ ਕਰਾਉਣ ਲਈ ਬੱਚਿਆਂ ਨੂੰ ਅੱਜ ਇੱਥੇ ਲੈ ਕੇ ਆਈ ਹਾਂ ਵੀ ਉਹਨਾਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਪਹਿਲਾਂ ਤੀਆਂ ਸੈਲੀਬ੍ਰੇਟ, ਅਸੀਂ ਜਦੋਂ ਛੋਟੇ ਹੁੰਦੇ ਸੀ ਅਸੀਂ ਵੀ ਐਵੇਂ ਹੀ ਮੇਲਿਆਂ 'ਚ ਆਉਂਦੇ ਹੁੰਦੇ ਸੀਗੇ।
ਆ ਜਿਹੜੇ ਬੱਚਿਆਂ ਨੂੰ ਜਾਗਰੂਕ ਕਰਾਉਣ ਲਈ ਤੁਸੀਂ
ਬਿਲਕੁਲ ਬਿਲਕੁਲ, ਆਪਣੇ ਕਲਚਰ ਨਾਲ ਜੁੜੇ ਰੱਖਣ ਲਈ ਬੱਚਿਆਂ ਨੂੰ।
ਅੱਜ ਦੀ ਨੌਜਵਾਨ ਪੀੜ੍ਹੀ ਦੇ ਨਾਲ ਮੋਬਾਈਲ ਤੇ Facebook ਪਰ
ਬਿਲਕੁਲ ਸਰ, ਬਿਲਕੁਲ ਬਿਲਕੁਲ, ਬਹੁਤ ਸਾਰਾ ਦਿਨ ਮੋਬਾਈਲ ਤੇ ਬੈਠੇ ਰਹਿੰਦੇ ਨੇ, ਤਾਂ ਹੀ ਅੱਜ ਇੱਥੇ ਬੱਚਿਆਂ ਨੂੰ ਲੈ ਕੇ ਆਏ ਹਾਂ।
ਕੀਤਾ ਜਾ ਰਿਹਾ Nabha ਸ਼ਹਿਰ।
Nabha Shahar is a small city. Today's जो यूथ है हमारा, वो मोबाइल के ऊपर ही बिजी रहता है। They don't have time के अपने पेरेंट्स के पास बैठ के टाइम स्पेंड कर सके, तो उनको ये कल्चर के बारे में पता चलता है। तो
ਨਹੀਂ, ਵਧੀਆ ਉਪਰਾਲਾ ਕੀਤਾ ਗਿਆ ਇਹ ਜੋ ਕੀਤਾ ਗਿਆ।
हाँ जी, हाँ जी, बच्चों को थोड़ी नॉलेज आती है देख के कि इस मंथ में ये फेस्टिवल आता है।
इस तरह के फेस्टिवल होने चाहिए इन
हाँ, should भी होने चाहिए इस तरह।